ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, ਬਾਨਵੇਂ ਤਾਂ ਤਰਾਨਵੇਂ ਪਰਸੈਂਟ ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ। ਔਰ ਪੰਜ ਛੇ ਦਿਨ ਦਾ ਟੂਰ ਹੈ, ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਹੜ੍ਹ ਪੀੜਤਾਂ ਲਈ ਹਲਕਾ ਵਿਧਾਇਕ ਐਮਐਲਏ ਅਮੋਲਕ ਸਿੰਘ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਨਮਸਕਾਰ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ ਰਾਹਤ ਸਮੱਗਰੀ?
ਨਮਸਕਾਰ। ਦੇਖੋ, ਇਹ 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 ਇਹੋ ਜਿਹੀ ਜਦੋਂ ਕਰੋਪੀ ਹੁੰਦੀ ਹੈ ਜਾਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਰਲ ਕੇ, ਸਾਡੀ ਨਾਗਰਿਕ ਹੋਣ ਦੇ ਵੀ, ਨੁਮਾਇੰਦੇ ਹੋਣ ਦੇ ਤੌਰ 'ਤੇ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਸਾਰੇ ਰਲ ਕੇ ਇਸ ਨੂੰ ਨਜਿੱਠੀਏ। ਸੋ ਸਾਡੀ ਡਿਊਟੀ Firozpur ਦੇ ਇਲਾਕੇ 'ਚ ਲੱਗੀ ਹੈ ਅਤੇ ਇਸ ਕਰਕੇ ਅਸੀਂ ਉੱਥੇ ਜਿਹੜਾ ਰਾਸ਼ਨ ਦੀ ਸਮੱਗਰੀ ਮੁਹੱਈਆ ਕਰਾ ਰਹੇ ਹਾਂ।
ਜੀ,
ਜਿਹੜੀ ਸਾਨੂੰ ਇੰਸਟਰਕਸ਼ਨ ਆਉਂਦੀ ਹੈ, ਉੱਥੋਂ ਅਸੀਂ ਉਹਨਾਂ ਨੂੰ ਪੂਰੀ ਕਰਦੇ ਹਾਂ।
ਅੱਜ ਕੀ ਕੁਝ ਭੇਜਿਆ ਜਾ ਰਿਹਾ?
ਅੱਜ ਰਾਸ਼ਨ ਹੈ ਅਤੇ ਕੁਛ ਪਾਣੀ ਹੈ, ਜਿਹੜਾ ਲੋੜੀਂਦਾ ਸਮਾਨ ਹੁੰਦਾ ਉਹ।
ਜਿਹੜੇ ਹੋਰ ਵੀ ਪ੍ਰਭਾਵਿਤ ਇਲਾਕੇ ਆ, ਉਹਦੇ ਵਿੱਚ ਵੀ ਜਿਹੜਾ ਹੈਗਾ ਸਮਾਨ ਭੇਜਿਆ ਜਾ ਰਿਹਾ ਹੈ?
ਬਿਲਕੁਲ, ਸਾਡੀ ਨਾ ਹਲਕਾ ਵਾਈਜ਼ ਡਿਊਟੀ ਹੈ।
ਜੀ,
Firozpur ਵਾਲੇ ਪਾਸੇ ਸਾਡੀ ਜ਼ਿਲ੍ਹਿਆਂ ਵਾਈਜ਼ ਡਿਊਟੀ ਲੱਗੀ ਵੀ ਹੈ। ਜਿੱਥੇ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਸਾਨੂੰ ਦੱਸ ਦਿੱਤਾ ਜਾਂਦਾ, ਅਸੀਂ ਪਹੁੰਚਦੀ ਕਰਦੇ ਹਾਂ।
ਅੱਜ ਇਹ ਕਿੰਨਵੀਂ ਗੱਡੀ ਭੇਜੀ ਹੈ?
ਇਹ ਪੰਜਵੀਂ ਹੈ।
ਪੰਜਵੀਂ ਭੇਜੀ ਹੈ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ?
ਦੇਖੋ ਜੀ, ਜਿਹੜੇ ਹੜ੍ਹ ਪੀੜਤਾਂ ਕਰਦੇ ਸੀ, ਸਾਡੇ ਐਮ ਐਲ ਏ ਸਾਹਿਬ ਅਮੋਲਕ ਸਿੰਘ ਜੀ ਵੱਲੋਂ ਪੂਰੇ ਯਤਨਾਂ ਦੇ ਨਾਲ, ਪੂਰੀ ਮਿਹਨਤ ਦੇ ਨਾਲ, ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਵੀ ਜਿਹੜੇ ਹਾਲਾਤ ਆ ਉਹਨਾਂ ਦੇ, ਉਹਨਾਂ ਨੂੰ ਮੁੱਖ ਰੱਖਦੇ ਹੋਏ Jaito ਮੰਡੀ ਦੇ ਵਿੱਚ ਉਹ ਹਰ ਤਰ੍ਹਾਂ ਦੀ ਸਮੱਗਰੀ ਆ ਜਿਹੜੀ ਉਹਨਾਂ ਤੱਕ ਪਹੁੰਚਾਈ ਜਾਵੇ।
ਹੂੰ ਹੂੰ ਕਿੰਨੀ ਗੱਡੀ ਭੇਜੀ ਜਾ ਰਹੀ ਹੈ?
ਇਹ ਪੰਜਵੀਂ ਗੱਡੀ ਜਾ ਰਹੀ ਹੈ ਜੀ।
ਕੀ ਕੁਝ ਆ ਰਹੀ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਹੜਾ ਘਰੇਲੂ ਸਮਾਨ ਵਰਤਣ ਵਾਲਾ ਜੀ, ਜਿਹੜੇ ਵੀ ਅੱਜ ਕੱਲ੍ਹ ਲੋੜ ਆ, ਜਿਵੇਂ ਮੌਕੇ ਦੀ ਲੋੜ ਆ, ਉਹ ਚੀਜ਼ ਕੇਰਾਂ ਭੇਜੀ ਜਾ ਰਹੀ ਹੈ। ਜਿਉਂ-ਜਿਉਂ ਸਾਨੂੰ ਉੱਤੋਂ ਹਾਈ ਕਮਾਂਡ ਦਾ, ਜਿਵੇਂ ਜਿਵੇਂ ਉੱਥੋਂ ਦੀ ਪ੍ਰਸ਼ਾਸਨ ਦਾ ਹੁਕਮ ਆਈ ਜਾਊਗਾ, ਉਸੇ ਤਰ੍ਹਾਂ ਹੀ ਅਸੀਂ ਭੇਜੀ ਜਾਵਾਂਗੇ।
ਜਿਹੜੀ ਇੱਕ ਮੁਹਿੰਮ ਲਗਾਤਾਰ ਆਈ ਫਿਰ ਜਾਰੀ ਰਹੇਗੀ?
ਹਾਂਜੀ, ਲਗਾਤਾਰ ਜਾਰੀ ਰਹੇਗੀ ਜੀ। ਇਸ ਚੀਜ਼ ਦਾ ਇਹ ਨਹੀਂਗਾ ਵੀ ਕਿਉਂਕਿ ਜਿਹੜਾ ਲੋੜ ਆ ਨਾ, ਇਹ ਇਸ ਤੋਂ ਮਹੀਨੇ ਤੋਂ ਬਾਅਦ ਜ਼ਿਆਦਾ ਲੋੜ ਪੈਣੀ ਆ।
ਹੂੰ।
ਸਾਨੂੰ ਵੀ ਪਤਾ ਵੀ ਹੁਣ ਜਿਹੜੇ ਲੋਕ ਆ ਵੀ ਦਵਾ ਦਵਾ ਸਮਾਨ ਲੈ ਕੇ ਜਾਈ ਰਹੇ ਆ, ਪਰ ਜਦੋਂ ਅਖੀਰ ਮਹੀਨੇ ਤੱਕ ਪਾਣੀ ਦਾ ਨਿਕਾਸ ਜਿਹੜਾ ਥੱਲੇ ਹੋਣਾ, ਉਦੋਂ ਲੋਕਾਂ ਨੂੰ ਇਹਨਾਂ ਦੀ ਬਹੁਤ ਲੋੜ ਪੈਣੀ ਆ। ਉਸ ਤੱਕ ਵੀ ਸਾਡਾ ਐਮ ਐਲ ਏ ਸਾਹਿਬ ਵੱਲੋਂ ਜਿਹੜਾ ਉਪਰਾਲਾ ਚੱਲਦਾ ਰਹੇ।
ਜੀ, ਆਓ ਪਰ ਨਰਿੰਦਰ ਜੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਸਮੱਗਰੀ ਭੇਜੀ ਜਾ ਰਹੀ ਹੈ?
ਦੇਖੋ, ਇਹ ਬੜਾ ਦੁਖਾਂਤ ਜਿਹੜਾ ਪੰਜਾਬ ਦੇ ਹਿੱਸੇ ਆਇਆ ਇਸ ਵਾਰ। ਹੜ੍ਹਾਂ ਦੀ ਮਾਰ ਬੜੇ ਲੰਮੇ ਸਮੇਂ ਬਾਅਦ ਜਿਹੜਾ ਇਹ ਕਾਫੀ ਵੱਡਾ ਹਿੱਸਾ ਪੰਜਾਬ ਦਾ ਹੜ੍ਹਾਂ ਦੀ ਮਾਰ ਹੇਠ ਹੈ। ਉਸ ਸੰਬੰਧ ਦੇ ਵਿੱਚ ਜਿਵੇਂ ਜਿਵੇਂ ਮਤਲਬ ਸੰਬੰਧਿਤ ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨਸ ਆ ਰਹੀਆਂ, ਉਵੇਂ ਉਵੇਂ ਵੱਖ-ਵੱਖ ਹਲਕਿਆਂ ਦੇ ਵਿਧਾਇਕ ਸਾਹਿਬਾਨ ਤੇ ਹੋਰ ਆਮ ਲੋਕ ਵੀ ਸਾਰੇ ਜਿਹੜੇ ਰਲ ਮਿਲ ਕੇ ਰਾਸ਼ਨ ਸਮੱਗਰੀ ਉੱਥੇ ਪਹੁੰਚਾ ਰਹੇ ਆ। ਜਿੰਨੀ ਵੀ ਮਦਦ ਕੀ- ਕੀਤੀ ਜਾ ਸਕਦੀ ਹੈ ਉਨੀ। ਮੈਂ ਹੋਰ ਵੀ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਮਤਲਬ ਕਿ ਇਸ ਤਰ੍ਹਾਂ ਦੇ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਾਵੇ।
ਠੀਕ ਹੈ ਸਰ। ਸਰ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਇੱਕ ਉਪਰਾਲਾ ਐਮਐਲਏ ਸਾਹਿਬ ਵੱਲੋਂ ਕੀਤਾ ਜਾ ਰਿਹਾ। ਜਿੱਦਾਂ ਜਿੱਦਾਂ ਗੌਰਮੈਂਟ ਵੱਲੋਂ ਇੰਸਟਰਕਸ਼ਨਸ ਆਉਂਦੀਆਂ ਵੀ ਸਮਾਨ ਭੇਜਿਆ ਜਾਵੇ, ਜੋ ਵੀ ਮਟੀਰੀਅਲ ਜੋ ਵੀ ਰਿਕੁਆਇਰਡ ਹੈਗਾ ਉੱਥੇ, ਤਾਂ ਸਾਰੀ ਸਮੱਗਰੀ ਉਸੇ ਤਰ੍ਹਾਂ ਹੀ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਭੇਜ ਭੇਜੀ ਜਾ ਰਹੀ ਹੈ। ਤੇ ਐਮਐਲਏ ਸਾਹਿਬ ਦੀ ਜਿਵੇਂ ਡਿਊਟੀ ਲੱਗਦੀ ਹੈ, ਸਾਰੇ ਵਰਕਰ ਉਹਨਾਂ ਦੇ ਨਾਲ ਉਸ ਤਰ੍ਹਾਂ ਸਹਿਮਤ ਹੈ ਹੋ ਕੇ ਤੇ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੈ।
ਜੀ, ਅੱਜ ਕੀ ਕੁਝ ਭੇਜਿਆ ਜਾ ਰਿਹਾ ਹੈ?
ਅੱਜ ਘ- ਘਰ ਦੀਆਂ ਮਤਲਬ ਜਿਵੇਂ ਰਾਸ਼ਨ ਦੀਆਂ ਸ- ਜ਼ਰੂਰਤਾਂ ਹੈ ਜੀ, ਪਾਣੀ ਵਿੱਚ ਉੱਥੇ ਪਾਣੀ ਦੀ ਬੜੀ ਸਮੱਸਿਆ ਸੀ, ਪਾਣੀ ਦੀਆਂ ਬੋਤਲਾਂ ਭੇਜੀਆਂ ਜਾ ਰਹੀਆਂ ਤੇ ਸਾਰਾ ਸਮਾਨ ਜਿਹੜਾ ਹੈ ਰਾਸ਼ਨ ਪਾਣੀ ਵਗੈਰਾ ਦਾ।
ਕਿੰਨੀ ਗੱਡੀ ਭੇਜੀ ਹੈ?
ਇਹ ਸਾਰੇ ਪੰਜਵੀਂ ਗੱਡੀ ਅੱਜ ਭੇਜੀ ਹੈ ਐਮਐਲਏ ਸਾਹਿਬ ਨੇ, ਤੇ ਜਿਵੇਂ ਜਿਵੇਂ ਵੀ ਉੱਪਰੋਂ ਹੋਰ ਹੁਕਮ ਆਉਂਦਾ ਜਾਂ ਹਦਾਇਤਾਂ ਆਉਂਦੀਆਂ, ਉਸ ਤਰ੍ਹਾਂ ਸਾਰਾ ਮਤਲਬ ਐਮਐਲਏ ਸਾਹਿਬ ਲਗਾਤਾਰ ਲੱਗੇ ਹੋਏ ਆ ਇਸ ਕੰਮ ਲਈ, ਪੂਰਾ ਪ੍ਰਯਤਨਸ਼ੀਲ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਲੋਕਾਂ ਦੀ ਸਹਾਇਤਾ ਦੇ ਲਈ ਪੁਰਜੋਰ ਮਤਲਬ ਤਨ ਮਨ ਧਨ ਦੇ ਨਾਲ ਪੂਰੀ ਸਹਾਇਤਾ ਐਮਐਲਏ ਸਾਹਿਬ ਕਰ ਰਹੇ ਆ ਔਰ ਅਸੀਂ ਸਾਰੇ ਲੋਕ ਉਹਨਾਂ ਦੇ ਐਮਐਲਏ ਸਾਹਿਬ ਦੀ ਇੰਸਟਰਕਸ਼ਨ ਮੁਤਾਬਕ ਸਮਾਨ ਇਕੱਠਾ ਕਰਕੇ ਉਸ ਤਰ੍ਹਾਂ ਮਤਲਬ ਭੇਜ ਰਹੇ ਹਾਂ।
ਕੀਤੀ ਹੈ। ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਹੜ੍ਹ ਪੀੜਤਾਂ ਲਈ ਹਲਕਾ ਵਿਧਾਇਕ ਐਮਐਲਏ ਅਮੋਲਕ ਸਿੰਘ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਨਮਸਕਾਰ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ ਰਾਹਤ ਸਮੱਗਰੀ?
ਨਮਸਕਾਰ। ਦੇਖੋ, ਇਹ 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 ਇਹੋ ਜਿਹੀ ਜਦੋਂ ਕਰੋਪੀ ਹੁੰਦੀ ਹੈ ਜਾਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਰਲ ਕੇ ਸਾਡੀ ਨਾਗਰਿਕ ਹੋਣ ਦੇ ਵੀ, ਨੁਮਾਇੰਦੇ ਹੋਣ ਦੇ ਤੌਰ 'ਤੇ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਸਾਰੇ ਰਲ ਕੇ ਇਸ ਨੂੰ ਨਜਿੱਠੀਏ। ਸੋ ਸਾਡੀ ਡਿਊਟੀ Firozpur ਦੇ ਇਲਾਕੇ 'ਚ ਲੱਗੀ ਹੈ ਅਤੇ ਇਸ ਕਰਕੇ ਅਸੀਂ ਉੱਥੇ ਜਿਹੜਾ ਰਾਸ਼ਨ ਦੀ ਸਮੱਗਰੀ ਮੁਹੱਈਆ ਕਰਾ ਰਹੇ ਹਾਂ।
ਜੀ,
ਜਿਹੜੀ ਸਾਨੂੰ ਇੰਸਟਰਕਸ਼ਨ ਆਉਂਦੀ ਹੈ, ਉੱਥੋਂ ਅਸੀਂ ਉਹਨਾਂ ਨੂੰ ਪੂਰੀ ਕਰਦੇ ਹਾਂ।
ਅੱਜ ਕੀ ਕੁਝ ਭੇਜਿਆ ਜਾ ਰਿਹਾ?
ਅੱਜ ਰਾਸ਼ਨ ਹੈ ਅਤੇ ਕੁਛ ਪਾਣੀ ਹੈ, ਜਿਹੜਾ ਲੋੜੀਂਦਾ ਸਮਾਨ ਹੁੰਦਾ ਉਹ।
ਜਿਹੜੇ ਹੋਰ ਵੀ ਪ੍ਰਭਾਵਿਤ ਇਲਾਕੇ ਆ, ਉਹਦੇ ਵਿੱਚ ਵੀ ਜਿਹੜਾ ਹੈਗਾ ਸਮਾਨ ਭੇਜਿਆ ਜਾ ਰਿਹਾ ਹੈ?
ਬਿਲਕੁਲ, ਸਾਡੀ ਨਾ ਹਲਕਾ ਵਾਈਜ਼ ਡਿਊਟੀ ਹੈ।
ਜੀ,
Firozpur ਵਾਲੇ ਪਾਸੇ ਸਾਡੀ ਜ਼ਿਲ੍ਹਿਆਂ ਵਾਈਜ਼ ਡਿਊਟੀ ਲੱਗੀ ਵੀ ਹੈ, ਜਿੱਥੇ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਸਾਨੂੰ ਦੱਸ ਦਿੱਤਾ ਜਾਂਦਾ, ਅਸੀਂ ਪਹੁੰਚਦੀ ਕਰਦੇ ਹਾਂ।
ਅੱਜ ਇਹ ਕਿੰਨਵੀਂ ਗੱਡੀ ਭੇਜੀ ਹੈ?
ਇਹ ਪੰਜਵੀਂ ਹੈ।
ਪੰਜਵੀਂ ਭੇਜੀ ਹੈ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ?
ਦੇਖੋ ਜੀ, ਜਿਹੜੇ ਹੜ੍ਹ ਪੀੜਤਾਂ ਕਰਦੇ ਅਸੀਂ ਸਾਡੇ ਐਮਐਲਏ ਸਾਹਿਬ ਅਮੋਲਕ ਸਿੰਘ ਜੀ ਵੱਲੋਂ ਪੂਰੇ ਯਤਨਾਂ ਦੇ ਨਾਲ, ਪੂਰੀ ਮਿਹਨਤ ਦੇ ਨਾਲ, ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਵੀ ਜਿਹੜੇ ਹਾਲਾਤ ਆ ਉਹਨਾਂ ਦੇ ਉਹਨਾਂ ਨੂੰ ਮੁੱਖ ਰੱਖਦੇ ਹੋਏ Jaito ਮੰਡੀ ਦੇ ਵਿੱਚ ਉਹ ਹਰ ਤਰ੍ਹਾਂ ਦੀ ਸਮੱਗਰੀ ਆ ਜਿਹੜੀ ਉਹਨਾਂ ਤੱਕ ਪਹੁੰਚਾਈ ਜਾਂਦੀ।
ਕਿੰਨੀ ਗੱਡੀ ਭੇਜੀ ਜਾ ਰਹੀ ਹੈ?
ਇਹ ਪੰਜਵੀਂ ਗੱਡੀ ਜਾ ਰਹੀ ਹੈ।
ਕੀ ਕੁਝ ਆ ਰਹੀ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਹੜਾ ਘਰੇਲੂ ਸਮਾਨ ਵਰਤਣ ਵਾਲਾ ਜੀ, ਜਿਹੜੇ ਵੀ ਅੱਜ ਕੱਲ੍ਹ ਲੋੜ ਆ, ਜਿਵੇਂ ਮੌਕੇ ਦੀ ਲੋੜ ਆ, ਉਹ ਚੀਜ਼ ਕੇਰਾਂ ਭੇਜੀ ਜਾ ਰਹੀ ਹੈ। ਜਿਉਂ-ਜਿਉਂ ਸਾਨੂੰ ਉੱਤੋਂ ਹਾਈ ਕਮਾਂਡ ਦਾ, ਜਿਵੇਂ ਜਿਵੇਂ ਉੱਥੋਂ ਦੀ ਪ੍ਰਸ਼ਾਸਨ ਦਾ ਹੁਕਮ ਆਈ ਜਾਊਗਾ, ਉਸੇ ਤਰ੍ਹਾਂ ਹੀ ਅਸੀਂ ਭੇਜੀ ਜਾਵਾਂਗੇ।
ਜਿਹੜੀ ਇੱਕ ਮੁਹਿੰਮ ਲਗਾਤਾਰ ਆਈ ਤੇ ਜਾਰੀ ਰਹੇਗੀ?
ਲਗਾਤਾਰ ਜਾਰੀ ਰਹੇਗੀ ਜੀ। ਇਸ ਚੀਜ਼ ਦਾ ਇਹ ਨਹੀਂਗਾ ਵੀ ਕਿਉਂਕਿ ਜਿਹੜਾ ਲੋੜ ਆ ਨਾ, ਇਹ ਇਸ ਤੋਂ ਮਹੀਨੇ ਤੋਂ ਬਾਅਦ ਜ਼ਿਆਦਾ ਲੋੜ ਪੈਣੀ ਆ। ਸਾਨੂੰ ਵੀ ਪਤਾ ਵੀ ਹੁਣ ਜਿਹੜੇ ਲੋਕ ਆ ਵੀ ਦਵਾ ਦਵਾ ਸਮਾਨ ਲੈ ਕੇ ਜਾਈ ਰਹੇ ਆ, ਪਰ ਜਦੋਂ ਅਖੀਰ ਮਹੀਨੇ ਤੱਕ ਪਾਣੀ ਦਾ ਨਿਕਾਸ ਜਿਹੜਾ ਥੱਲੇ ਹੋਣਾ, ਉਦੋਂ ਲੋਕਾਂ ਨੂੰ ਇਹਨਾਂ ਦੀ ਬਹੁਤ ਲੋੜ ਪੈਣੀ ਆ। ਉਸ ਤੱਕ ਵੀ ਸਾਡਾ ਐਮਐਲਏ ਸਾਹਿਬ ਵੱਲੋਂ ਜਿਹੜਾ ਉਪਰਾਲਾ ਚੱਲਦਾ ਰਹੇ।
ਜੀ, ਆਓ ਪਰ ਨਰਿੰਦਰ ਜੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਸਮੱਗਰੀ ਭੇਜੀ ਜਾ ਰਹੀ ਹੈ?
ਦੇਖੋ, ਇਹ ਬੜਾ ਦੁਖਾਂਤ ਜਿਹੜਾ ਪੰਜਾਬ ਦੇ ਹਿੱਸੇ ਆਇਆ ਇਸ ਵਾਰ। ਹੜ੍ਹਾਂ ਦੀ ਮਾਰ ਬੜੇ ਲੰਮੇ ਸਮੇਂ ਬਾਅਦ ਜਿਹੜਾ ਇਹ ਕਾਫੀ ਵੱਡਾ ਹਿੱਸਾ ਪੰਜਾਬ ਦਾ ਹੜ੍ਹਾਂ ਦੀ ਮਾਰ ਹੇਠ ਹੈ। ਉਸੇ ਸਬੰਧ ਦੇ ਵਿੱਚ ਜਿਵੇਂ ਜਿਵੇਂ ਮਤਲਬ ਸੰਬੰਧਿਤ ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨਸ ਆ ਰਹੀਆਂ, ਉਵੇਂ ਉਵੇਂ ਵੱਖ-ਵੱਖ ਹਲਕਿਆਂ ਦੇ ਵਿਧਾਇਕ ਸਾਹਿਬਾਨ ਤੇ ਹੋਰ ਆਮ ਲੋਕ ਵੀ ਸਾਰੇ ਜਿਹੜੇ ਰਲ ਮਿਲ ਕੇ ਰਾਸ਼ਨ ਸਮੱਗਰੀ ਉੱਥੇ ਪਹੁੰਚਾ ਰਹੇ ਆ। ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ ਉਨੀ। ਮੈਂ ਹੋਰ ਵੀ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਮਤਲਬ ਕਿ ਇਸ ਤਰ੍ਹਾਂ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਾਵੇ।
ਠੀਕ ਹੈ ਸਰ। ਸਰ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਇੱਕ ਉਪਰਾਲਾ ਐਮਐਲਏ ਸਾਹਿਬ ਵੱਲੋਂ ਕੀਤਾ ਜਾ ਰਿਹਾ। ਜਿੱਦਾਂ ਜਿੱਦਾਂ ਗੌਰਮੈਂਟ ਵੱਲੋਂ ਇੰਸਟਰਕਸ਼ਨਸ ਆਉਂਦੀਆਂ ਵੀ ਸਮਾਨ ਭੇਜਿਆ ਜਾਵੇ, ਜੋ ਵੀ ਮਟੀਰੀਅਲ ਜੋ ਵੀ ਰਿਕੁਆਇਰਡ ਹੈਗਾ ਉੱਥੇ, ਤਾਂ ਸਾਰੀ ਸਮੱਗਰੀ ਉਸੇ ਤਰ੍ਹਾਂ ਹੀ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਭੇਜ ਭੇਜੀ ਜਾ ਰਹੀ ਹੈ। ਤੇ ਐਮਐਲਏ ਸਾਹਿਬ ਦੀ ਜਿਵੇਂ ਡਿਊਟੀ ਲੱਗਦੀ ਹੈ, ਸਾਰੇ ਵਰਕਰ ਉਹਨਾਂ ਦੇ ਨਾਲ ਉਸ ਤਰ੍ਹਾਂ ਸਹਿਮਤ ਹੈ ਹੋ ਕੇ ਤੇ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੈ।
ਜੀ, ਅੱਜ ਕੀ ਕੁਝ ਭੇਜਿਆ ਜਾ ਰਿਹਾ ਹੈ?
ਅੱਜ ਘਰ ਦੀਆਂ ਮਤਲਬ ਜਿਵੇਂ ਰਾਸ਼ਨ ਦੀਆਂ ਜ਼ਰੂਰਤਾਂ ਹੈ ਜੀ, ਪਾਣੀ ਵਿੱਚ ਉੱਥੇ ਪਾਣੀ ਦੀ ਬੜੀ ਸਮੱਸਿਆ ਸੀ, ਪਾਣੀ ਦੀਆਂ ਬੋਤਲਾਂ ਭੇਜੀਆਂ ਜਾ ਰਹੀਆਂ ਤੇ ਸਾਰਾ ਸਮਾਨ ਜਿਹੜਾ ਹੈ ਰਾਸ਼ਨ ਪਾਣੀ ਵਗੈਰਾ ਦਾ।
ਕਿੰਨੀ ਗੱਡੀ ਭੇਜੀ ਹੈ?
ਇਹ ਸਾਰੇ ਪੰਜਵੀਂ ਗੱਡੀ ਅੱਜ ਭੇਜੀ ਹੈ ਐਮਐਲਏ ਸਾਹਿਬ ਨੇ। ਤੇ ਜਿਵੇਂ ਜਿਵੇਂ ਵੀ ਉੱਪਰੋਂ ਹੋਰ ਹੁਕਮ ਆਉਂਦਾ ਜਾਂ ਹਦਾਇਤਾਂ ਆਉਂਦੀਆਂ, ਉਸ ਤਰ੍ਹਾਂ ਸਾਰਾ ਮਤਲਬ ਐਮਐਲਏ ਸਾਹਿਬ ਲਗਾਤਾਰ ਲੱਗੇ ਹੋਏ ਆ ਇਸ ਕੰਮ ਲਈ, ਪੂਰਾ ਪ੍ਰਯਤਨਸ਼ੀਲ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਲੋਕਾਂ ਦੀ ਸਹਾਇਤਾ ਦੇ ਲਈ ਪੁਰਜੋਰ ਮਤਲਬ ਤਨ ਮਨ ਧਨ ਦੇ ਨਾਲ ਪੂਰੀ ਸਹਾਇਤਾ ਐਮਐਲਏ ਸਾਹਿਬ ਕਰ ਰਹੇ ਹੈ ਔਰ ਅਸੀਂ ਸਾਰੇ ਲੋਕ ਉਹਨਾਂ ਦੇ ਐਮਐਲਏ ਸਾਹਿਬ ਦੀ ਇੰਸਟਰਕਸ਼ਨ ਮੁਤਾਬਕ ਸਮਾਨ ਇਕੱਠਾ ਕਰਕੇ ਉਸ ਤਰ੍ਹਾਂ ਮਤਲਬ ਭੇਜ ਰਹੇ ਹਾਂ।
ਕੀਤੀ ਹੈ।